ਸਤਿ ਸ਼੍ਰੀ ਅਕਾਲ ਭਾਜੀ, ਇਹ ਤਸਵੀਰ ਤੁਹਾਡੇ ਨਾਲ ਖਾਸ ਸਾਂਝੀ ਕਰ ਰਹੇ ਹਾਂ। ਇਹ ਪੰਜਾਬ ਨਾਂ ਦਾ ਘੋੜਾ ਹੈ, ਦੇਖ ਸਕਦੇ ਹੋ ਤੁਸੀਂ। ਇਹ ਬਹੁਤ ਸ- ਅ, ਸੁੰਦਰ ਤਸਵੀਰ ਹੈ ਇਹ। ਦੇਖੋ, ਦੇਖ ਕੇ ਤੁਹਾਡੀ ਨਾ ਰੂਹ ਖੁਸ਼ ਹੋ ਜੂਗੀ। ਗੱਲਬਾਤ ਵੀ ਕਰਵਾਵਾਂਗੇ, ਪਹਿਲਾਂ ਤਸਵੀਰ ਦੇਖ ਲਓ। ਇਹ ਪੰਜਾਬ ਨਾਂ ਦਾ ਘੋੜਾ ਜਿਹੜਾ ਇਹ। ਪਟਿਆਲਾ ਸਾਹਿਬ, ਇੱਕ ਮਿੰਟ ਆਓ। ਪੰਜਾਬ ਨਾਂ ਰੱਖਿਆ ਹੋਇਆ। ਪੰਜਾਬ ਵੈਸੇ ਵੀ ਬਹੁਤ ਸੋਹਣਾ, ਤਾਂ ਉਵੇਂ ਵੀ ਬਹੁਤ ਸੋਹਣਾ ਲੱਗ ਰਿਹਾ।
Thank you so much ਜੀ, thank you for your compliment. ਤੇ ਅਸੀਂ ਦੇਖੋ, ਸਾਡਾ ਇਹਦੇ ਪਿੱਛੇ ਇੱਕ ਸੋਚ ਸੀ।
ਹੂੰ
ਹਰ ਕਮਿਊਨਿਟੀ, ਹਰ ਐਨੀਮਲ ਰਿਪਰੈਜ਼ੈਂਟ ਕਰਦਾ। ਇਹ ਮਾਰਵਾੜੀ ਐਨੀਮਲ ਹੈ, ਤਾਂ ਇਹ ਮਾਰਵਾੜ ਰਾਜਸਥਾਨ ਨੂੰ ਰਿਪਰੈਜ਼ੈਂਟ ਕਰਦਾ ਤੇ ਸਾਡੇ ਲਈ ਇਹ ਇੰਡੀਜੀਨੀਅਸ ਵੀ ਹੈ।
ਹਾਂ ਹਾਂ
ਜੇ ਆਪਾਂ ਇੰਡੀਆ ਲੈਵਲ ਤੇ ਗੱਲ ਕਰੀਏ, ਤਾਂ ਜਿੱਥੇ ਬਾਕੀ ਸਟੇਟਾਂ ਦੀ ਰਿਪਰੈਜ਼ੈਂਟੇਸ਼ਨ ਦੀ ਗੱਲ ਹੈ, ਉੱਥੇ ਸਾਨੂੰ ਹਮੇਸ਼ਾ ਹੀ ਆਪਦੀ ਧਰਤੀ ਨਾਲ ਪਿਆਰ ਹੈ ਤੇ ਅਸੀਂ ਇਹਦਾ ਨਾਮ ਪੰਜਾਬ ਰੱਖ ਕੇ ਆਪਦੀ ਸਟੇਟ ਨੂੰ ਡੈਡੀਕੇਟ ਕੀਤਾ।
ਹਾਂ ਹੂੰ ਹੂੰ ਅੱਛਾ, ਕੀਮਤ ਕਿੰਨੀ ਕੁ ਹੋਊਗੀ?
ਕੀਮਤ ਦੇਖੋ ਅ, ਸ਼ੁਕਲਾ ਜੀ, ਅਸੀਂ ਇਹਦਾ ਮਤਲਬ ਗਿਆਰਾਂ ਸੀ ਆਰ ਕੋਟ ਕਰਦੇ ਹਾਂ ਤੇ ਬਹੁਤ ਜ਼ਿਆਦਾ ਨੈਗੋਸ਼ੀਏਟ ਨਹੀਂ ਕਰਾਂਗੇ, ਥੋੜਾ ਬਹੁਤ ਹੋ ਸਕਦਾ ਹੈ।
ਹੂੰ। ਹੂੰ ਹਾਂ ਹੂੰ।
ਬਾਕੀ ਇਹ ਵੀ ਨਹੀਂ ਜ਼ਰੂਰੀ ਹੁੰਦਾ ਵੀ ਅੱਜ ਮੰਗਿਆ ਤੇ ਕੱਲ ਕਸਟਮਰ ਆ ਜਾਵੇ, ਪਰ ਇਹ ਹੈ ਵੀ ਸਾਨੂੰ ਬਹੁਤ ਚੰਗੀ ਆਫਰ ਇਹਦੀ, ਮਤਲਬ ਅੱਠ, ਸਾਢੇ ਸੱਤ, ਸਾਢੇ ਸੱਤ, ਅੱਠ ਤੱਕ ਸਾਨੂੰ ਇਹਦੀ ਆਫਰ ਹੋ ਚੁੱਕੀ ਹੈ, ਅਸੀਂ ਦਿੱਤਾ ਨਹੀਂ।
ਹੂੰ ਹੂੰ
ਤੇ ਜੇ ਕੋਈ ਹੁਣ ਚੰਗਾ, ਇਦੋਂ ਚੰਗਾ ਉੱਤੇ ਆਊਗਾ ਤਾਂ ਫਿਰ ਵੀਲ ਥਿੰਕ ਅਬਾਊਟ it.
ਤਾਂ ਬਿਲਕੁਲ ਦੇਖੋ, ਗਿਆਰਾਂ ਕਰੋੜ ਰੁਪਏ ਦਾ ਇਹ ਪੰਜਾਬ ਘੋੜਾ ਹੈ। ਆਪਣੇ ਆਪ ਦੇ ਵਿੱਚ ਬਹੁਤ ਸੋਹਣੀ ਚੀਜ਼ ਆ। ਕਹਿੰਦੇ ਆਪਣੇ ਪੰਜਾਬ ਨੂੰ, ਆਪਣੀ ਧਰਤੀ ਨੂੰ ਰਿਪਰੈਜ਼ੈਂਟ ਕਰ ਰਹੇ ਆ। ਤਾਂ ਦੇਖੋ ਜਾਨਵਰ ਕਿੰਨਾ ਖੂਬਸੂਰਤ ਹੈ ਇਹ, ਅ, ਆਪਣੇ ਆਪ ਦੇ ਵਿੱਚ ਬਹੁਤ ਸੋਹਣੀ ਤਸਵੀਰ ਹੈ।
ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਸ਼ੁਕਲਾ ਜੀ, ਕਈ ਵਾਰ ਆਮ ਬੰਦਾ ਜਿਹਨੂੰ ਨਹੀਂ ਪਤਾ, ਉਹ ਸੋਚਦਾ ਵੀ ਯਾਰ ਗਿਆਰਾਂ ਕਰੋੜ ਕਿਸ ਗੱਲ ਦਾ।
ਹੂੰ। ਹਾਂ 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 ਮੈਂ ਆ ਰਿਹਾ ਸੀਗਾ ਉਸ ਤੇ, ਹਾਂ।
ਮੈਂ ਉਸ ਤੁਹਾਨੂੰ ਵੀ ਅਸੀਂ ਹੁਣ ਇਹਦੀ ਜਿਹੜੀ ਕਵਰਿੰਗ ਹੈ, ਜਦੋਂ ਇਹ ਅੱਜ ਤੋਂ ਦੋ ਸਾਲ ਪਹਿਲਾਂ ਇਸਟੈਬਲਿਸ਼ਡ ਨਹੀਂ ਸੀ, ਬੱਚੇ ਨਹੀਂ ਦੇਖੇ ਸੀ ਲੋਕਾਂ ਨੇ, ਉਦੋਂ ਇਹਦੀ ਲੱਖ ਰੁਪਇਆ ਫੀਸ ਸੀ ਘੋੜੀ ਮੇਟ ਕਰਨ ਦੀ।
ਹੂੰ। ਹੂੰ
ਹੁਣ ਇਹਦੇ ਬੱਚੇ ਜਿੱਦਾਂ ਜਿੱਦਾਂ ਐਸਟੈਬਲਿਸ਼ ਹੋ ਰਹੇ ਆ, ਅੱਜ ਇਹਦੀ ਡੇਢ ਲੱਖ ਰੁਪਇਆ ਫੀਸ ਹੈ ਤੇ ਆਉਣ ਵਾਲੇ ਟਾਈਮ 'ਚ ਦੋ ਵੀ ਹੋਊਗੀ, ਢਾਈ ਵੀ ਹੋਊਗੀ।
ਹੂੰ। ਹੂੰ
ਤਾਂ ਜਿੱਦਾਂ ਅਸੀਂ ਨੰਬਰ ਆਫ ਮੇਅਰਸ, ਜੇ ਸਾਡੇ ਕੋਲ ਇਮੇਜਿਨ ਕਰੋ ਮਹੀ- ਮਹੀਨੇ 'ਚ ਦਸ ਮੇਅਰਸ ਵੀ ਆਉਂਦੀਆਂ ਤਾਂ ਪੰਦਰਾਂ ਲੱਖ ਰੁਪਇਆ ਉਸ ਹਿਸਾਬ ਨਾਲ ਬਣਦਾ।
ਇਹ ਕਾਊਂਟ ਕਰਦਾ।
ਤੇ ਉਹਦੇ ਉੱਤੇ ਹੀ ਘੋੜੇ ਦੀ ਵੈਲਿਊਏਸ਼ਨ ਕੀਤੀ ਜਾਂਦੀ ਹੈ ਵੀ what is he earning and what is he breeding.
ਹੂੰ ਤਾਂ ਬਿਲਕੁਲ, ਧੰਨਵਾਦ। ਤਾਂ ਤਸਵੀਰ ਦੇਖੋ, ਤੁਸੀਂ ਲਿਜਾ ਸਕਦੇ ਹੋ। ਇਹ ਪੰਜਾਬ ਘੋੜਾ ਹੈ, ਤਾਂ ਜਿੰਨਾ ਪੰਜਾਬ ਖੂਬਸੂਰਤ ਆ, ਉਨਾ ਹੀ ਇਹ ਘੋੜਾ ਵੀ ਜਿਹੜਾ ਖੂਬਸੂਰਤ ਨਜ਼ਰ ਆ ਰਿਹਾ। ਧੰਨਵਾਦ।